ਨਵਨੀਤ ਕੌਰ ਨਾਮ ਸੀਗਾ ਜੀ। 12 ਦਸੰਬਰ ਨੂੰ ਚੜ੍ਹਾਈ ਹੈ, ਚਾਵਾਂ ਨਾਲ ਚੜ੍ਹਾਈ canada. ਕੱਲ੍ਹ ਸਾਨੂੰ ਫੋਨ ਆਇਆ ਸਾਢੇ ਕੁ 10 ਵਜੇ, ਤੁਹਾਡੀ ਕੁੜੀ ਖਤਮ ਹੋ ਗਈ ਹੈ।
ਮਿਲਦੀਆਂ, ਹੌਸਲਾ ਕਰ।
ਹਰ ਦੁਕਾਨ ਤੇ ਜਾ ਕੇ ਪੁੱਛਿਆ, ਮੇਰੀ ਧੀ ਦੇਖੀ ਕਿਸੇ ਨੇ? ਕੋਈ ਨਹੀਂ ਦੱਸਦਾ ਪਿਆ। ਕਿਹੜੇ ਕਰਮਾਂ ਨੂੰ ਮੈਂ ਬਾਹਰ ਭੇਜੀ, ਨਾ ਭੇਜਦਾ। ਰਾਤੀ 12 ਵਜੇ ਫੋਨ ਪਤਾ ਨਹੀਂ ਕਿਹਦਾ, ਮੈਂ ਨੱਠਾ ਗਿਆ, ਦੇਖਿਆ ਕਿਸੇ ਦਾ ਫੋਨ ਨਹੀਂ ਆਇਆ, ਤੁਹਾਨੂੰ ਦਾ ਫੋਨ ਆ ਗਿਆ, ਮੇਰੀ ਤਾਣੀ ਆ ਗਈ ਵਾਪਸ। ਪਤਾ ਹੀ ਨਹੀਂ ਸਾਨੂੰ ਜੀ, ਕੁਝ ਨਹੀਂ ਪਤਾ, ਕੁਝ ਨਹੀਂ ਜੀ। ਕਹਿੰਦਾ ਸਾਨੂੰ ਫੋਨ ਨਹੀਂ ਆਇਆ। ਲਾਸਟ ਫੋਨ ਇਹਨੇ ਆਪਣੀ ਮੰਮਾ ਨਾਲ ਕੀਤੀ 2 ਵਜੇ ਤੱਕ, ਕੱਲ੍ਹ ਤੋਂ ਜਿਹੜੀ ਪਹਿਲੀ ਰਾਤ ਸੀਗੀ ਜੀ।
ਧੀ ਦਾ ਮੂੰਹ ਹੀ ਵੇਖ ਲਾਂਗੇ ਸਾਰੇ ਜਣੇ। ਹਾਏ, ਅਸੀਂ ਆਪਣੀ ਮਰੀ ਧੀ ਨੂੰ ਵੇਖ ਲਾਂਗੇ। ਹਾਏ, ਅਸੀਂ ਤਾਂ ਚਲੋ ਹਿੰਮਤ ਪੁੱਛ ਰਹੀ ਹੈ, ਧੀ ਮੇਰੀ ਮੈਨੂੰ ਸੁੱਖ ਦੇਣ ਲਈ ਗਈ ਸੀ।
ਅਗਲੇ ਦਿਨ ਫੋਨ ਨਹੀਂ ਆਇਆ। ਮੈਂ ਬਠਿੰਡੇ ਆਟੋ ਚਲਾਉਂਦਾ ਜੀ। ਮੇਰੇ ਘਰ ਦੇ ਕਹਿੰਦੇ, ਆ ਜਾਓ, ਕੁੜੀ ਦਾ ਫੋਨ ਨਹੀਂ ਆਇਆ, ਘਬਰਾ ਪਈ ਜਾਂਦਾ। ਮੈਂ ਘਰੇ ਆ ਗਿਆ, ਮੈਂ ਵੀ ਲਾਇਆ, ਨਹੀਂ ਚੱਕਿਆ। ਫਿਰ ਰਾਤੀ ਲਾਇਆ, ਨਹੀਂ ਚੱਕਿਆ ਸਾਰੀ ਰਾਤ। ਸਵੇਰੇ 3 ਵਜੇ ਮੈਨੂੰ ਘਰਦਿਆਂ ਉਠਾਇਆ। ਉੱਥੇ ਕੁੜੀ ਨੂੰ ਅਸੀਂ ਫੋਨ ਕੀਤਾ, ਕਹਿੰਦੀ, ਅੰਕਲ ਮੈਂ ਜਾਨੀ ਆ, ਉਹ ਗਈ ਹੈ।
ਅੱਜ ਮੈਂ ਸਾਰੀ ਗੱਲ ਕਰਨੀ ਜਾ ਕੇ। ਹਾਏ, ਮਰੀ ਧੀ ਦਾ ਮੂੰਹ ਵੀ ਨਹੀਂ ਦੇਖ ਸਕੇ। ਹਾਏ, ਮੈਂ ਆਪਣੀ ਮਰੀ ਧੀ ਨੂੰ ਨਹੀਂ ਕਾਲਜੇ ਨਾਲ ਲਾ ਸਕੀ। ਹਾਏ, ਮੈਂ ਆਪਣੀ ਮਰੀ ਧੀ ਨੂੰ ਕਾਲਜੇ ਨਾਲ ਲਾ ਲੈਂਦੀ ਆਪਣੀ ਧੀ ਨੂੰ। ਹਾਏ ਰੱਬਾ ਵੇ, ਹਾਏ, ਸਾਡਾ ਤਾਂ ਸਹਾਰਾ ਸੀਗਾ ਉਹ। ਹਾਏ, ਸਾਨੂੰ ਤਾਂ ਉਹ ਪਾਲਣ ਵਾਸਤੇ ਗਈ ਸੀ। ਹਾਏ।
ਉਹਨੇ ਜਾ ਕੇ ਘਰ ਲੱਭ ਕੇ ਦਰਵਾਜ਼ਾ ਖੜਕਾਇਆ, ਨਹੀਂ। ਜਿਹੜੇ ਉਹਦੇ ਨਾਲ ਰਹਿੰਦੇ ਸੀਗਾ ਮੁੰਡਾ, ਉਹ ਅਲੱਗ ਰਹਿੰਦਾ ਸੀਗਾ, ਇਹ ਦੋ ਹੀ ਕਮਰੇ ਸੀਗੇ। ਉਹਨੂੰ ਵਿਚਾਰੇ ਨੂੰ ਫੋਨ ਕੀਤਾ, ਉਹ ਕਹਿੰਦਾ ਕਿ ਕੋਈ ਨਹੀਂ, ਦੇਖਦੇ ਆ। ਉਹਨੇ ਖੜਕਾਇਆ, ਨਹੀਂ। ਫਿਰ ਉਹਨੇ ਪੁਲਿਸ ਬੁਲਾਈ ਹੈ, ਕਹਿੰਦੇ ਜਿਵੇਂ ਸਾਨੂੰ ਦੱਸਿਆ ਜੀ।
ਹਾਏ, ਮੇਰਾ ਕਾਲਜਾ ਨਿਕਲਦਾ। ਹਾਏ ਮੇਰਾ।
ਪੁਲਿਸ ਨੇ ਖੋਲ੍ਹਿਆ ਤੇ ਅੰਦਰ ਮਰੀ ਪਈ ਹੈ ਜੀ। ਉਹ ਰੋਲ ਗਈ ਸਾਨੂੰ। ਮੇਰੀ ਧੀ ਮੈਨੂੰ ਕਹਿੰਦੀ, ਪਾਪਾ ਕੁਝ ਨਾ ਘਬਰਾਓ, ਤੁਸੀਂ ਐਡੇ ਵੱਡੇ ਜਰਨਲਿਸਟ ਸੀਗੇ, ਤੁਸੀਂ ਆਟੋ 'ਚ ਆ ਗਏ, ਮੈਂ ਤੁਹਾਨੂੰ ਬੜਾ ਵੱਡਾ ਫੇਰ ਕਰ ਦਾਂਗੀ, ਤੁਹਾਨੂੰ ਵੱਡਾ ਬਿਜ਼ਨਸ ਖੁਲਾ ਕੇ ਦਾਂਗੀ। ਕਰ ਗਈ ਸਾਨੂੰ ਕੰਕੋਲ ਆ ਜੀ।
ਕਿੰਨਾ ਚਿਰ ਹੋ ਗਿਆ ਸੀ ਗਈ ਨੂੰ?
12 ਦਸੰਬਰ ਨੂੰ ਗਈ ਜੀ।
ਪਹਿਲੀ ਵਾਰੀ 12 ਦਸੰਬਰ ਨੂੰ?
ਨਹੀਂ, ਹੁਣੇ ਗਈ 12 ਦਸੰਬਰ ਨੂੰ।
12 ਦਸੰਬਰ ਨੂੰ ਗਈ ਜੀ, ਪਹਿਲੀ ਵਾਰੀ ਗਈ ਹੈ ਜੀ।
ਤੇ ਸਟੱਡੀ ਵੀਜ਼ੇ ਤੇ ਜਾਂ?
ਸਟੱਡੀ ਵੀਜ਼ੇ ਤੇ ਗਈ ਜੀ। ਅਸੀਂ ਤਾਂ ਆਪਣੇ ਪ੍ਰਾਹੁਣੇ ਦੇ ਜਾਣ ਦੀਆਂ ਤਿਆਰੀਆਂ ਕਰਦੇ ਪਏ ਹਾਂ।
ਮੈਰਿਜ ਕੀਤੀ ਸੀ।
1 ਅਕਤੂਬਰ ਨੂੰ ਅਸੀਂ ਉਹਦਾ ਵਿਆਹ ਕੀਤਾ ਪਹਿਲਾਂ। ਇੰਨਾ ਸੋਹਣਾ ਸਾਨੂੰ ਪ੍ਰਾਹੁਣਾ ਮਿਲਿਆ, ਰੱਬ ਮੈਂ ਕਹਿੰਦਾ ਸਭ ਨੂੰ ਦਵੇ ਓਦਾਂ ਦਾ। ਇੰਨਾ ਸੋਹਣਾ, ਇੰਨਾ ਚੰਗਾ ਪੁੱਤ ਮਿਲਿਆ ਮੈਨੂੰ। ਨਵਨੀਤ ਕੌਰ ਨਾਮ ਸੀਗਾ ਜੀ। 12 ਦਸੰਬਰ ਨੂੰ ਚੜ੍ਹਾਈ ਹੈ, ਚਾਵਾਂ ਨਾਲ ਚੜ੍ਹਾਈ canada. ਕੱਲ੍ਹ ਸਾਨੂੰ ਫੋਨ ਆਇਆ ਸਾਢੇ ਕੁ 10 ਵਜੇ, ਤੁਹਾਡੀ ਕੁੜੀ ਖਤਮ ਹੋ ਗਈ ਹੈ। ਹਾਏ।
ਹਾਦਸਾ ਕਿਵੇਂ?
ਪਤਾ ਹੀ ਨਹੀਂ ਸਾਨੂੰ ਜੀ, ਕੁਝ ਨਹੀਂ ਪਤਾ।
ਕਿਸੇ ਨੇ ਕੁਝ ਨਹੀਂ ਦੱਸਿਆ ਕਿ?
ਕੁਝ ਨਹੀਂ ਜੀ ਕਹਿੰਦਾ, ਸਾਨੂੰ ਫੋਨ ਨਹੀਂ ਆਇਆ। ਲਾਸਟ ਫੋਨ ਇਹਨੇ ਆਪਣੀ ਮੰਮਾ ਨਾਲ ਕੀਤੀ 2 ਵਜੇ ਤੱਕ ਕੱਲ੍ਹ ਤੋਂ, ਜਿਹੜੀ ਪਹਿਲੀ ਰਾਤ ਸੀਗੀ ਜੀ। ਅਗਲੇ ਦਿਨ ਫੋਨ ਨਹੀਂ ਆਇਆ। ਮੈਂ ਬਠਿੰਡੇ ਆਟੋ ਚਲਾਨਾ ਜੀ। ਮੇਰੇ ਘਰ ਦੇ ਕਹਿੰਦੇ ਆ ਜਾਓ, ਕੁੜੀ ਦਾ ਫੋਨ ਨਹੀਂ ਆਇਆ, ਘਬਰਾ ਪਈ ਜਾਂਦਾ। ਮੈਂ ਘਰੇ ਆ ਗਿਆ, ਮੈਂ ਵੀ ਲਾਇਆ, ਨਹੀਂ ਚੱਕਿਆ। ਫਿਰ ਰਾਤੀ ਲਾਇਆ, ਨਹੀਂ ਚੱਕਿਆ ਸਾਰੀ ਰਾਤ। ਸਵੇਰੇ 3 ਵਜੇ ਮੈਨੂੰ ਘਰਦਿਆਂ ਉਠਾਇਆ। ਉੱਥੇ ਕੁੜੀ ਨੂੰ ਅਸੀਂ ਫੋਨ ਕੀਤਾ, ਕਹਿੰਦੀ ਅੰਕਲ ਮੈਂ ਜਾਨੀ ਆ। ਉਹ ਗਈ ਹੈ, ਉਹਨੇ ਜਾ ਕੇ ਘਰ ਲੱਭ ਕੇ ਦਰਵਾਜ਼ਾ ਖੜਕਾਇਆ, ਨਹੀਂ। ਜਿਹੜੇ ਉਹਦੇ ਨਾਲ ਰਹਿੰਦੇ ਸੀਗਾ ਮੁੰਡਾ, ਉਹ ਅਲੱਗ ਰਹਿੰਦਾ ਸੀਗਾ, ਇਹ ਦੋ ਹੀ ਕਮਰੇ ਸੀਗੇ। ਉਹਨੂੰ ਵਿਚਾਰੇ ਨੂੰ ਫੋਨ ਕੀਤਾ, ਉਹ ਕਹਿੰਦਾ ਕਿ ਕੋਈ ਨਹੀਂ, ਦੇਖਦੇ ਆ। ਉਹਨੇ ਖੜਕਾਇਆ, ਨਹੀਂ। ਫਿਰ ਉਹਨਾਂ ਪੁਲਿਸ ਬੁਲਾਈ ਹੈ, ਕਹਿੰਦੇ ਜਿਵੇਂ ਸਾਨੂੰ ਦੱਸਿਆ ਜੀ, ਪੁਲਿਸ ਨੇ ਖੋਲ੍ਹਿਆ ਤੇ ਅੰਦਰ ਮਰੀ ਪਈ ਹੈ ਜੀ। ਉਹ ਰੋਲ ਗਈ ਸਾਨੂੰ। ਮੇਰੀ ਧੀ ਮੈਨੂੰ ਕਹਿੰਦੀ, ਪਾਪਾ ਕੁਝ ਨਾ ਘਬਰਾਓ, ਤੁਸੀਂ ਐਡੇ ਵੱਡੇ ਜਰਨਲਿਸਟ ਸੀਗੇ, ਤੁਸੀਂ ਆਟੋ 'ਚ ਆ ਗਏ, ਮੈਂ ਤੁਹਾਨੂੰ ਬੜਾ ਵੱਡਾ ਫੇਰ ਕਰ ਦਾਂਗੀ, ਤੁਹਾਨੂੰ ਵੱਡਾ ਬਿਜ਼ਨਸ ਖੁਲਾ ਕੇ ਦਾਂਗੀ। ਕਰ ਗਈ ਸਾਨੂੰ ਕੱਕੋਲ ਆ ਜੀ।
ਕਿੰਨਾ ਚਿਰ ਹੋ ਗਿਆ ਸੀ ਗਈ ਨੂੰ?
12 ਦਸੰਬਰ ਨੂੰ ਗਈ ਜੀ।
ਪਹਿਲੀ ਵਾਰੀ 12 ਦਸੰਬਰ ਨੂੰ?
ਨਹੀਂ, ਹੁਣੇ ਗਈ 12 ਦਸੰਬਰ ਨੂੰ।
12 ਦਸੰਬਰ ਨੂੰ ਗਈ ਜੀ, ਪਹਿਲੀ ਵਾਰੀ ਗਈ ਹੈ ਜੀ।
ਤੇ ਸਟੱਡੀ ਵੀਜ਼ੇ ਤੇ ਜਾਂ?
ਸਟੱਡੀ ਵੀਜ਼ੇ ਤੇ ਗਈ ਜੀ। ਅਸੀਂ ਤਾਂ ਆਪਣੇ ਪ੍ਰਾਹੁਣੇ ਦੇ ਜਾਣ ਦੀਆਂ ਤਿਆਰੀਆਂ ਕਰਦੇ ਪਏ ਹਾਂ।
ਮੈਰਿਜ ਕੀਤੀ ਸੀ।
1 ਅਕਤੂਬਰ ਨੂੰ ਅਸੀਂ ਉਹਦਾ ਵਿਆਹ ਕੀਤਾ ਪਹਿਲਾਂ। ਇੰਨਾ ਸੋਹਣਾ ਸਾਨੂੰ ਪ੍ਰਾਹੁਣਾ ਮਿਲਿਆ, ਰੱਬ ਮੈਂ ਕਹਿੰਦਾ ਸਭ ਨੂੰ ਦਵੇ ਓਦਾਂ ਦਾ। ਇੰਨਾ ਸੋਹਣਾ, ਇੰਨਾ ਚੰਗਾ ਪੁੱਤ ਮਿਲਿਆ ਮੈਨੂੰ। ਉਹ ਮੇਰੇ ਕੋਲ, ਮੈਂ ਕੋਲ ਨਹੀਂ, ਮੇਰੇ ਭੈਣ ਭਰਾ ਵਾਂਗੂ ਨੇ। ਇੰਨਾ ਇੰਨਾ ਪਰਿਵਾਰ ਚੰਗਾ, ਢੁੱਡੀ ਰਹਿੰਦੇ ਨੇ। ਉਹ ਵੀ ਵਿਚਾਰੇ ਰੁਲ ਗਏ, ਅਸੀਂ ਵੀ ਰੁਲ ਗਏ ਜੀ, ਦੋ ਟੱਬਰ ਰੁਲ ਗਏ ਸਾਡੇ।
ਕੀ ਮੰਗ ਕਰਦੇ, ਕੀ ਲੱਗਦਾ ਸਰਕਾਰ ਕੀ ਮਦਦ ਕਰੇ ਤੁਹਾਡੀ?
ਓਏ ਸਾਨੂੰ ਭਾਜੀ ਕੀ ਚਾਹੀਦਾ, ਸਾਡੀ ਧੀ ਦੀ ਮਿੱਟੀ ਆ ਜੇ ਇੱਥੇ। ਅਸੀਂ ਇੰਨੇ ਜੋਗੇ ਹੈ ਨਹੀਂ ਮੈਂ ਉਹਨੂੰ ਲਿਆ ਸਕਾਂ ਜੀ। ਮੈਂ ਤਾਂ ਇਹੋ ਹੀ ਹੱਥ ਜੋੜ ਕੇ ਬੇਨਤੀ ਕਰਦਾ, ਮੇਰੀ ਧੀ ਮੈਨੂੰ ਮਰੀ ਆ ਜੇ ਕਿਤੇ ਦੇਖ ਲਈਏ ਜਾ। ਮੇਰੀ ਧੀ ਦਾ ਮੂੰਹ ਮੈਨੂੰ ਦੇਖ। ਹਾਏ ਵੇ ਧੀਏ। ਮੇਰਾ ਪੁੱਤ ਚਲਾ ਗਿਆ, ਮੇਰੀ ਧੀ ਨਹੀਂ, ਮੇਰਾ ਪੁੱਤ। ਰੱਬ ਨੇ ਵੀ ਦੋ ਧੀਆਂ ਦਿੱਤੀਆਂ, ਮੈਂ ਪੁੱਤਾਂ ਵਾਂਗੂ ਪਾਲੀਆਂ, ਅੱਜ ਮੇਰਾ ਲੱਕ ਤੋੜ ਗਈ।
ਨਵਨੀਤ ਕੌਰ ਨਾਂ ਜੀ ਬੇਟੀ ਦਾ। ਇਹ 1 ਅਕਤੂਬਰ ਨੂੰ ਇਹਦੀ ਮੈਰਿਜ ਕੀਤੀ ਹੈ ਜੀ ਤੇ 12 ਦਸੰਬਰ ਨੂੰ ਇਹ canada ਗਈ ਹੈ ਜੀ। ਉੱਥੇ ਇਹਨਾਂ ਨੂੰ ਪਰਸੋਂ ਸਵੇਰ, ਕੱਲ ਸਵੇਰ ਫੋਨ ਆਇਆ ਇਹਨਾਂ ਨੂੰ ਕਿ ਇਹਨਾਂ ਦੀ ਬੇਟੀ ਦੀ ਡੈਥ ਹੋ ਗਈ ਹੈ ਜੀ। ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਸਰਕਾਰ ਅੱਗੇ ਅਪੀਲ ਕਰਦਾ ਕਿ ਇੱਕ ਤਾਂ ਪਤਾ ਲਗਾਇਆ ਜਾਵੇ ਕਿ ਇਹਦਾ ਕਾਰਨ ਕੀ ਹੈ ਜੀ, ਇਹਦੀ ਮੌਤ ਦਾ ਕਾਰਨ ਕੀ ਹੈਗਾ ਜੀ। ਤੇ ਮੈਂ ਸਾਰੇ ਪ੍ਰਸ਼ਾਸਨ ਨੂੰ, ਸਾਰੇ ਸਮਾਜ ਸੇਵੀਆਂ ਨੂੰ, ਸਾਰੇ ਐਨਜੀਓ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹਨਾਂ ਦੀ ਬੇਟੀ ਦੀ ਮਿੱਟੀ ਲਿਆਉਣ ਦੇ ਵਿੱਚ ਇਹਨਾਂ ਦੀ ਮਦਦ ਕੀਤੀ ਜਾਵੇ ਜੀ। ਮੈਂ ਤੁਹਾਡਾ ਪ੍ਰੈਸ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਖਬਰ ਸਾਰਿਆਂ ਤੱਕ ਪਹੁੰਚਣੀ ਚਾਹੀਦੀ ਹੈ ਜੀ। ਇਹਨਾਂ ਦੀ ਮਦਦ ਕੀਤੀ ਜਾਵੇ ਤਾਂ ਜੋ ਆਪਦੀ ਧੀ ਦੀ ਮਿੱਟੀ ਨੂੰ ਇੱਥੇ ਲਿਆ ਸਕਣ ਜੀ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ 649 ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ।
ਗੁਰੂ ਰਹਿਮਤ ਜੀ, 98721 68593।